ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਆਹ ਦਾ ਪ੍ਰੋਗਰਾਮ ਹੈ ਅਤੇ ਤੁਸੀਂ ਵੀਡੀਓ ਵਿੱਚ ਇਹ ਵੀ ਵੇਖ ਸਕਦੇ ਹੋ ਕਿ ਜਦੋਂ ਡੋਲੀ ਤੁਰਨ ਲੱਗਦੀ ਹੈ ਤੇ ਲਾੜੇ ਦਾ ਪਿਤਾ ਪੈਸੇ ਸੁੱਟਣ ਲੱਗ ਜਾਂਦਾ ਹੈ। ਪਰ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਉਹ ਪੈਸੇ ਤਾਂ ਸੁੱਟਦਾ ਹੈ, ਪਰ ਚੁੱਕਦਾ ਇੱਕ ਵੀ ਬੰਦਾ ਨਹੀਂ। ਬੱਚੇ ਕੋਲੇ ਖੜ੍ਹ ਕੇ ਵੇਖਦੇ ਰਹਿੰਦੇ ਨੇ, ਕੋਈ ਵੀ ਬੰਦਾ ਪੈਸੇ ਨਹੀਂ ਚੁੱਕਦਾ। ਪਰ ਇੱਕ ਬਜ਼ੁਰਗ ਬੰਦਾ ਤਰਸ ਜਿਹਾ ਖਾ ਕੇ ਉਹ ਪੈਸੇ ਚੁਗਣ ਲੱਗ ਜਾਂਦਾ ਹੈ। ਪਰ ਤੁਸੀਂ ਵੇਖੋ ਦੋਸਤੋ, ਅੱਜ ਕੱਲ੍ਹ ਜ਼ਮਾਨਾ ਕਿੰਨਾ ਬਦਲ ਚੁੱਕਿਆ ਹੈ। ਅੱਜ ਕੱਲ੍ਹ ਪੈਸੇ ਦੀ ਇੰਨੀ ਕਦਰ ਨਹੀਂ ਰਹੀ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਲੋਕ ਕਿਵੇਂ ਪੈਸੇ ਚੁਗਦੇ ਹੁੰਦੇ ਸੀ। ਅਤੇ ਤੁਹਾਡੀ ਤੇ ਸਾਡੀ ਗੱਲ ਲਾ ਲਓ ਕਿ ਬਚਪਨ ਦੇ ਵਿੱਚ ਜਦੋਂ ਕੋਈ ਪੈਸੇ ਸੁੱਟਦਾ ਸੀ ਤਾਂ ਇੱਕ ਦੂਸਰੇ ਨਾਲ ਲੜਾਈ ਵੀ ਹੋ ਜਾਂਦੀ ਸੀ ਪੈਸੇ ਚੁਗਣ ਦੇ ਪਿੱਛੇ। ਤੇ ਦੋਸਤੋ, ਅੱਜ ਕੱਲ੍ਹ ਤੁਸੀਂ ਆਹ ਵੀਡੀਓ ਵਿੱਚ ਹਾਲ ਵੇਖ ਸਕਦੇ ਹੋ ਕਿ ਬੱਚੇ ਬਿਲਕੁਲ ਚੁੱਪਚਾਪ ਖੜ੍ਹੇ ਨੇ। ਬਾਈ, ਲਾੜੇ ਦੇ ਪਿਤਾ ਦੀ ਰੱਜ ਕੇ ਬੇਇੱਜ਼ਤੀ ਹੋਈ ਹੈ ਤੇ ਵੀਡੀਓ ਬਣਾਉਣ ਵਾਲਾ ਵੀ ਬੰਦਾ ਟਿਕਾ ਟਿਕਾ ਕੇ ਕਹਿੰਦਾ ਹੈ ਕਿ ਯਾਰ, ਕਿੰਨੀ ਬੇਇੱਜ਼ਤੀ ਹੋਈ ਆ ਬੰਦੇ ਦੀ, ਕਿਸੇ ਵੀ ਬੰਦੇ ਨੇ ਪੈਸੇ ਨਹੀਂ ਚੁੱਕੇ। ਸੱਚੀ ਦੋਸਤੋ, ਰੱਜ ਕੇ ਬੇਇੱਜ਼ਤੀ ਹੋਈ ਆ ਬੰਦੇ ਦੀ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।